ਕਲਯੁਗ ਦੀ ਓਟ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਚਵਰ ਤਖਤ ਦੇ ਮਾਲਕ ਆਪ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਦਸਮ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਾਂ ਪਿਛਲੇ ਹੀ ਕੁਝ ਦਿਨਾਂ ਤੋਂ ਗੱਲ ਕਰ ਰਹੇ ਸੀ ਗੁਰਮਤ ਰਹਿਤ ਮਰਿਆਦਾ ਦੀਆਂ ਚਾਰ ਬੱਜਰ ਕੁਰਹਿਤਾਂ ਬਾਰੇ, ਜੋ ਆਪਾਂ ਬੜੇ ਹੀ ਸੁਚੱਜੇ ਢੰਗ ਨਾਲ ਸਮਝੀਆਂ ਤੇ ਉਹਨਾਂ ਉੱਤੇ ਅਮਲ ਕਰਨਾ ਵੀ ਸ਼ਾਇਦ ਸ਼ੁਰੂ ਕੀਤਾ। ਆਪਾਂ ਸਮਝਿਆ ਵੀ ਸਾਨੂੰ ਗੁਰਮਤ ਵਾਲਾ ਜੀਵਨ ਵਿੱਚ ਕੀ ਕੁਝ ਨਹੀਂ ਕਰਨਾ ਚਾਹੀਦਾ। ਇਹ ਗੁਰਮਤ ਦਾ ਜੀਵਨ ਹੈ। ਗੁਰਮਤ ਸਾਨੂੰ ਜੀਵਨ ਜਿਉਣਾ ਸਿਖਾਉਂਦੀ ਹੈ। ਗੁਰਮਤ ਹੋਰ ਕੁਝ ਨਹੀਂ ਹੈ, ਜ਼ਿੰਦਗੀ ਨੂੰ ਜੀਣ ਦਾ ਇੱਕ ਸਵਰਗੀ ਢੰਗ, ਇੱਕ ਐਸਾ ਢੰਗ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਸਵਰਗ ਬਣ ਜਾਏ, ਤੁਹਾਡੀ ਜ਼ਿੰਦਗੀ ਵਿੱਚ ਐਸਾ ਪਰਮ ਆਨੰਦ ਹੋਵੇ ਵੀ ਦੁਨੀਆ ਵੇਖ ਕੇ ਕਹੇ ਵਾਹ, ਮੇਰੀ ਵੀ ਜ਼ਿੰਦਗੀ ਇਹਦੇ ਵਰਗੀ ਹੋਵੇ। ਤੁਹਾਡੀ ਜ਼ਿੰਦਗੀ ਜਿਉਣ ਦਾ ਢੰਗ ਇੰਨਾ ਵਧੀਆ ਹੋਵੇ ਵੀ ਦੁਨੀਆ ਵੇਖ ਕੇ ਕਹੇ ਹਾਂ, ਮੇਰੀ ਜ਼ਿੰਦਗੀ ਇਹਦੇ ਵਰਗੀ ਹੋਵੇ। ਗੁਰਮਤ ਸਾਨੂੰ ਉਹ ਜ਼ਿੰਦਗੀ ਦਿੰਦੀ ਹੈ। ਆਪਾਂ ਜ਼ਿੰਦਗੀ ਨੂੰ ਕੱਟਦੇ ਹਾਂ, ਗੁਰਮਤ ਸਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੀ ਹੈ, ਪਲ ਪਲ ਨੂੰ ਜੀਣਾ। ਕਹਿੰਦੇ ਨਾ ਜ਼ਿੰਦਗੀ ਚਾਰ ਦਿਨਾਂ ਦਾ ਮੇਲਾ, ਇਹ ਮੇਲਾ ਹੈ। ਇਹਦੇ ਵਿੱਚ ਆਪਾਂ ਬੜੀਆਂ ਚੀਜ਼ਾਂ ਵੇਖਾਂਗੇ, ਬੜੇ ਝੂਟੇ ਆਉਣਗੇ। ਬਚਪਨ ਵਿੱਚ ਮੇਲਾ ਵੇਖਣ ਜਾਂਦੇ ਆ ਨਾ, ਬੜੀਆਂ ਦੁਕਾਨਾਂ ਮਿਲਦੀਆਂ, ਬਾਪੂ ਦਾ ਹੱਥ ਫੜਿਆ ਹੁੰਦਾ, ਉਦੋਂ ਮੇਲਾ ਬਹੁਤ ਸੋਹਣਾ ਲੱਗਦਾ ਹੈ। ਆਪਾਂ ਮੇਲਾ ਵੇਖਦੇ ਆਪਣੇ ਪਿਤਾ ਦਾ ਹੱਥ ਫੜ ਕੇ, ਆਪਣੇ ਦਾਦਾ ਜੀ ਦਾ ਹੱਥ ਫੜ ਕੇ, ਮਾਂ ਪਿਓ ਦਾ ਹੱਥ ਫੜ ਕੇ ਮੇਲਾ ਵੇਖਣ ਜਾਂਦੇ ਆ। ਉਵੇਂ ਹੀ ਇਹ ਗੁਰਮਤ ਹੈ। ਗੁਰੂ ਸਾਹਿਬ ਨੇ ਕਹਿੰਦੇ ਨਾ ਹਮਰੀ ਕਰੋ ਹਾਥ ਦੇ ਰੱਛਾ, ਹੱਥ ਦਿੱਤਾ ਪਾਤਸ਼ਾਹ ਨੇ ਆਪਣਾ ਸਾਨੂੰ ਅੱਗੇ, ਉਹ ਹੱਥ ਨੂੰ ਆਪਾਂ ਫੜਨਾ ਹੈ ਤੇ ਇਹ ਜ਼ਿੰਦਗੀ ਦਾ ਮੇਲਾ ਵੇਖਣਾ ਹੈ। ਅਗਰ ਹੱਥ ਫੜਿਆ ਹੋਏਗਾ ਤੇ ਮੇਲਾ ਬਹੁਤ ਸੋਹਣਾ ਲੱਗੇਗਾ। ਜਦੋਂ ਆਪਾਂ ਬਚਪਨ ਵਿੱਚ ਮੇਲਾ ਵੇਖਣ ਜਾਂਦੇ ਹਾਂ, ਜਦੋਂ ਤੱਕ ਪਿਤਾ ਜੀ ਦੀ ਉਂਗਲੀ ਫੜੀ ਹੁੰਦੀ ਸੀ ਉਦੋਂ ਤੱਕ ਮੇਲਾ ਬਹੁਤ ਸੋਹਣਾ ਲੱਗਦਾ ਸੀ। ਉਦੋਂ ਖਿਡੌਣੇ ਵੇਖਣੇ ਬੜੇ ਵਧੀਆ ਲੱਗਣੇ, ਰੰਗ ਬਰੰਗੇ ਗੁਬਾਰੇ, ਕੋਈ ਆ ਰਿਹਾ ਕੋਈ ਜਾ ਰਿਹਾ, ਕੋਈ ਝੂਲਿਆਂ ਤੇ ਚੜ੍ਹ ਰਿਹਾ, ਸਭ ਕੁਝ ਬੜਾ ਸੋਹਣਾ ਲੱਗਦਾ। ਪਿਤਾ ਤੋਂ ਬੜਾ ਕੁਝ ਮੰਗਦੇ, ਕਈ ਚੀਜ਼ਾਂ ਬਾਪੂ ਜੀ ਦਵਾ ਦਿੰਦੇ ਤੇ ਕਈ ਚੀਜ਼ਾਂ ਨੂੰ ਮਨਾ ਵੀ ਕਰ ਦਿੰਦੇ। ਉਵੇਂ ਹੀ ਇਹ ਜ਼ਿੰਦਗੀ ਹੈ। ਜੀਵਨ ਵਿੱਚ ਬੜੀ ਸਾਰੀ ਇੱਛਾਵਾਂ ਹੁੰਦੀਆਂ ਨੇ, ਕਈ ਪੂਰੀਆਂ ਹੋ ਜਾਂਦੀਆਂ ਨੇ ਤੇ ਕਈ ਸ਼ਾਇਦ ਰੱਬ ਦੀ ਰਜ਼ਾ ਵਿੱਚ ਪੂਰੀਆਂ ਨਹੀਂ ਹੁੰਦੀਆਂ। ਪਰ ਜਦੋਂ ਬਾਪੂ ਦਾ ਹੱਥ ਛੜੀ ਜਾਂਦਾ ਸੀ, ਮੇਲੇ ਵਿੱਚ ਜਦੋਂ ਉਂਗਲੀ ਛੱਡੀ ਜਾਂਦੀ ਸੀ, ਉਦੋਂ ਫਿਰ ਮੇਲੇ ਦੀ ਕੋਈ ਚੰਗੀ ਚੀਜ਼ ਨਹੀਂ ਵੇਖਦੀ ਸੀ। ਉਦੋਂ ਫਿਰ ਮੇਲਾ ਖਾਣ ਨੂੰ ਪੈਂਦਾ, ਜਿਹੜੇ ਦੁਨੀਆ ਆਈ ਸਭ ਖਾਣ ਨੂੰ ਪੈਂਦੇ। ਉਦੋਂ ਕੋਈ ਝੂਟਾ ਨਹੀਂ ਵਧੀਆ ਲੱਗਦਾ ਸੀ, ਉਦੋਂ ਕੋਈ ਦੁਕਾਨ ਕੁਛ ਕੋਈ ਕੁਛ ਚੀਜ਼ ਦੀ ਇੱਛਾ ਰਹਿੰਦੀ ਨਹੀਂ ਸੀ ਜਦੋਂ ਬਾਪੂ ਦਾ ਹੱਥ ਛੁੱਟ ਜਾਂਦਾ ਸੀ। ਇਹ ਹੱਥ ਗੁਰੂ ਸਾਹਿਬ ਨੇ ਅੱਗੇ ਵਧਾਇਆ ਹੈ। ਰੋਜ਼ ਪੜ੍ਹਦੇ ਹਾਂ, ਹਮਰੀ ਕਰੋ ਹਾਥ ਦੇ ਰੱਛਾ, ਹੱਥ ਦੇ ਕੇ ਰੱਖਿਆ ਕਰਨੀ ਹੈ, ਫੜਨਾ ਤੁਸਾਂ ਹੈ, ਜ਼ਿੰਦਗੀ ਨੂੰ ਜਿਉਣਾ ਹੈ। ਇੱਕ ਸ਼ਾਇਰ ਬੜਾ ਸੋਹਣਾ ਲਿਖਦਾ ਹੈ, ਕਹਿੰਦਾ ਕਈ ਰੋਂਦਾ ਮਰ ਗਿਆ ਰੋਟੀ ਤੋਂ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ, ਕੋਈ ਪਲਿਆ ਨਾਜ ਨਖਰਿਆਂ ਨਾਲ, ਕੋਈ ਗਰਮ ਰੇਤ ਤੇ ਥਲ ਚੱਲਿਆ, ਕੋਈ ਭੁੱਲ ਗਿਆ ਮਕਸਦ ਆਵਨ ਦਾ, ਕੋਈ ਭੁੱਲ ਗਿਆ ਮਕਸਦ ਆਵਨ ਦਾ, ਕੋਈ ਕਰਕੇ ਮਸਲੇ ਹੱਲ ਚੱਲਿਆ। ਗੁਲਾਮ ਫਰੀਦਾ ਜ਼ਿੰਦਗੀ ਚਾਰ ਦਿਨਾਂ ਦਾ ਮੇਲਾ ਏ, ਕੋਈ ਅੱਜ ਚੱਲਿਆ ਕੋਈ ਕੱਲ੍ਹ ਚੱਲਿਆ। ਇਸ ਜ਼ਿੰਦਗੀ ਨੂੰ ਜਿਉਣਾ ਹੈ, ਚਾਰ ਦਿਨਾਂ ਦਾ ਮੇਲਾ ਇੱਕ ਦਿਨ ਮੁੱਕ ਜਾਣਾ। ਕਿਉਂ ਨਾ ਇਸ ਜ਼ਿੰਦਗੀ ਦੇ ਇੱਕ ਇੱਕ ਪਲ ਨੂੰ ਐਵੇਂ ਜੀਏ ਵੀ ਦੁਨੀਆ ਯਾਦ ਕਰੇ, ਹਾਂ ਜੇ ਜ਼ਿੰਦਗੀ ਜੀਣੀ ਹੈ ਤੇ ਉਹਦੇ ਵਰਗੀ ਜੀਣੀ ਹੈ। ਇਸ ਜ਼ਿੰਦਗੀ ਵਿੱਚ ਐਸਾ ਆਨੰਦ ਹੋਵੇ। ਅਸੀਂ ਤਾਂ ਰੋਂਦੇ ਮਰ ਗਏ, ਉਹ ਫਲਾਣਾ ਕੀ ਕਹੇਗਾ ਜੀ, ਉਹ ਗੁਆਂਢਣ ਕੀ ਕਹੇਗੀ। ਉਹਦੇ ਕਹਿਣ ਨਾਲ ਤੁਹਾਡਾ ਕੁਛ ਨਹੀਂ ਜੇ ਵਿਗੜਦਾ, ਉਹਨੇ ਤੁਹਾਨੂੰ ਕੁਛ ਨਹੀਂ ਜੇ ਦੇਣਾ। ਦੁਨੀਆ ਅੱਜ ਤੱਕ ਕਿਸੇ ਨੂੰ ਕੁਛ ਦੇ ਪਾਈ ਹੈ? ਦੇਣ ਵਾਲਾ ਪਰਮਾਤਮਾ ਹੈ। ਇਹਦੇ ਬਾਰੇ ਸੋਚਿਆ ਕਰੋ, ਪਰਮਾਤਮਾ ਕੀ ਸੋਚੇਗਾ। ਕੋਈ ਵੀ ਮਾੜਾ ਕੰਮ ਕਰ ਰਹੇ ਹਾਂ, ਦੁਨੀਆ ਨਹੀਂ ਵੇਖਦੀ, ਇਹਦੇ ਸੀਸੀਟੀਵੀ ਕੈਮਰੇ ਹਰ ਜਗ੍ਹਾ ਲੱਗੇ ਹੋਏ ਨੇ, ਇਹ ਤੁਹਾਨੂੰ ਵੇਖਦਾ। ਹਰ ਇੱਕ ਕੰਮ ਚੰਗਾ ਕੰਮ ਹੈ, ਜ਼ਿੰਦਗੀ ਨੂੰ ਜਿਉਣਾ ਹੈ, ਇੰਜੋਏ ਕਰਨਾ ਹੈ। ਜਦੋਂ ਤੱਕ ਚਿਹਰੇ ਤੇ ਮੁਸਕਰਾਹਟ ਨਹੀਂ, ਜ਼ਿੰਦਗੀ ਨੂੰ ਜੀਣਾ ਨਹੀਂ, ਉਦੋਂ ਤੱਕ ਗੁਰਮਤ ਨਹੀਂ। ਹਰ ਇੱਕ ਪਲ ਨੂੰ ਜੀਣਾ, ਮੁਸਕਰਾਹਟ ਨਾਲ ਜੀਣਾ, ਆਪਣੇ ਆਪ ਨੂੰ ਪਛਾਣਨਾ, ਆਪਣੇ ਆਪ ਨੂੰ ਪ੍ਰੇਮ ਕਰਨਾ। ਕੋਈ ਸਾਡਾ ਕੀ ਵਿਗਾੜ ਲੇਗਾ? ਅਸੀਂ ਤਾਂ ਕਹਿੰਦੇ ਹਾਂ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸਾਰਾ ਕੁਛ ਤਾਂ ਪਰਮਾਤਮਾ ਦਾ, ਸਾਡੇ ਤੋਂ ਕਿਸੇ ਨੇ ਕੀ ਲੈਣਾ ਹੈ? ਕਹਿੰਦੇ ਨਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹਦਾ ਇਹਨੂੰ ਸੌਂਪ ਦੇਣਾ ਇੱਕ ਦਿਨ। ਭਾਈ ਤਾਰੂ ਸਿੰਘ ਹੈ, ਹੈ ਹੀ ਨਹੀਂ ਕੁਛ, ਮੁਸਕਰਾ ਰਹੇ ਹੈ, ਖੋਪੜ ਲੈ ਗਿਆ, ਮੁਸਕਰਾ ਰਹੇ ਨੇ ਫਿਰ ਵੀ, ਹਾਂ ਹੁਣ ਕੀ ਕਰੇਗਾ। ਚਾਰ ਪੁੱਤਰ ਵਾਰੇ, ਗਿਆਰਾਂ ਸਾਲ ਦੀ ਉਮਰ ਵਿੱਚ ਆਪਣੇ ਬਾਪੂ ਦਾ ਸੀਸ ਵੇਖਿਆ, ਆਪਣੀ ਮਾਤਾ ਕੌਮ ਤੋਂ ਵਾਰੀ, ਫਿਰ ਵੀ ਮੁਸਕਰਾ ਰਹੇ ਆ, ਹੁਣ ਦੁਨੀਆ ਕੀ ਕਰੇਗੀ, ਜ਼ਿੰਦਗੀ ਸਾਡੇ ਨਾਲ ਕੀ ਬਿਤਾ ਪਾਏਗੀ। ਐਸੀ ਜ਼ਿੰਦਗੀ ਜੋ ਮੁਸ਼ਕਿਲ ਸਮੇਂ ਵਿੱਚ ਵੀ ਸਾਨੂੰ ਮੁਸਕਰਾਹਟ ਦੇ, ਉਹ ਮੁਸਕਰਾਹਟ, ਉਹ ਆਪਣੇ ਆਪ ਨਾਲ ਕਮਿਟਮੈਂਟ, ਉਹ ਆਪਣੇ ਆਪ ਨਾਲ ਪ੍ਰੇਮ। ਗੁਰਬਾਣੀ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਗੋਬਿੰਦ ਸਿੰਘ ਬੜੇ ਪਿਆਰ ਨਾਲ ਕਹਿੰਦੇ ਨੇ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਸੱਚ ਕਹਿਣ ਲੱਗਾ, ਸਾਰੇ ਸੁਣ ਲਿਓ, ਜਿਹਨੇ ਪ੍ਰੇਮ ਕੀਤਾ ਉਹਨੇ ਪ੍ਰਭੂ ਨੂੰ ਪਾਇਆ ਹੈ। ਆਪਣੀ ਜ਼ਿੰਦਗੀ ਨੂੰ ਜਿਉਣਾ ਸਿੱਖੀਏ। ਰੋਜ਼ ਸਵੇਰੇ ਉੱਠਦੇ ਆਪਣਾ ਬਿਸਤਰਾ ਬੜੇ ਅੱਛੇ ਤਰੀਕੇ ਨਾਲ ਵਿਛਾ ਕੇ ਬਿਸਤਰੇ ਵੱਲ ਵੇਖ ਕੇ ਮੁਸਕਰਾਈਏ। ਪਾਤਸ਼ਾਹ ਨੇ ਕਿਹਾ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸਾਨੂੰ ਆਪਣਾ ਪੁੱਤਰ ਆਖਿਆ। ਖਾਲਸਾ ਮੇਰੋ ਰੂਪ ਹੈ ਖਾਸ। ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨੇ ਆ, ਰੋਜ਼ ਸਵੇਰੇ ਉੱਠੋ, ਸ਼ੀਸ਼ੇ ਸਾਹਮਣੇ ਜਾ ਕੇ ਮੁਸਕਰਾਓ। ਤੁਹਾਡਾ ਤਿਆਰ ਵਰ ਤਿਆਰ ਸਰੂਪ ਵਿੱਚ ਤੁਹਾਨੂੰ ਗੁਰੂ ਗੋਬਿੰਦ ਦਿਸੇਗਾ, ਇਸ ਸੋਚ ਵਿੱਚ ਤੁਹਾਨੂੰ ਗੁਰੂ ਗੋਬਿੰਦ ਦਿਸੇਗਾ। ਜਿੱਦਣ ਉਹ ਮੁਸਕਰਾਹਟ, ਜਿੱਦਣ ਉਹ ਸ਼ੀਸ਼ੇ ਵਿੱਚ ਮੁਸਕਰਾਹਟ ਵਿਖੇਗੀ, ਜਿੱਦਣ ਉਹ ਖੁਸ਼ੀ ਸਾਡੇ ਵਿੱਚ ਆਏਗੀ, ਉਦਣ ਹੀ ਗੁਰੂ ਗੋਬਿੰਦ ਸਾਡੇ ਅੰਦਰ ਆਏਗਾ। ਉਦਣ ਪੂਰਾ ਹੋਏਗਾ, ਹਾਂ ਸਾ ਤੇਰਾ ਤੁਝ ਕੋ ਉਦਣ ਸੌਂਪਿਆ ਜਾਏਗਾ। ਸ਼ੀਸ਼ੇ ਵਿੱਚ ਵੇਖ ਕੇ ਉੱਚੀ ਉੱਚੀ ਬੋਲਿਆ ਕਰੋ, ਆਈ ਲਵ ਮਾਈਸੈਲਫ, ਮੈਂ ਆਪਣੇ ਆਪ ਨੂੰ ਪਿਆਰ ਕਰਦਾ। ਆਈ ਲਵ ਮਾਈ ਗੋਡ, ਮੈਂ ਆਪਣੇ ਰੱਬ ਨੂੰ ਪਿਆਰ ਕਰਦਾ। ਰੱਬ ਨੂੰ ਆਪਣਾ ਬਣਾਓ, ਗੁਰੂ ਨੂੰ ਆਪਣਾ ਬਣਾਓ। ਕਹਿੰਦੇ ਨਾ ਮੇਰੀ ਮਾਂ, ਪਿਆਰ ਆਉਂਦਾ ਨਾ ਮੇਰੀ ਮਾਂ, ਉਹ ਬਿੱਟੂ ਦੀ ਮਾਂ, ਬਿੱਟੂ ਦੀ ਮਾਂ ਨਾਲ ਪਿਆਰ ਨਹੀਂ ਆਉਂਦਾ, ਮੇਰੀ ਮਾਂ ਨਾਲ ਪਿਆਰ ਆਉਂਦਾ। ਉਵੇਂ ਮੇਰੇ ਗੁਰੂ, ਮੇਰਾ ਰੱਬ, ਪਿਆਰ, ਰੱਬ ਨਾਲ ਪਿਆਰ। ਇਹ ਪਿਆਰ ਐਸੀ ਭਾਸ਼ਾ ਹੈ ਜਿਹਨੂੰ ਗੂੰਗਾ ਬੋਲ ਸਕਦਾ ਹੈ ਤੇ ਬਹਿਰਾ ਸੁਣ ਸਕਦਾ ਹੈ। ਉਹ ਭਾਸ਼ਾ ਜਦੋਂ ਸਾਡੇ ਵਿੱਚ ਆਏਗੀ, ਉਦਣ ਜ਼ਿੰਦਗੀ ਨੂੰ ਜਿਉਣ ਦਾ ਨਜ਼ਾਰਾ ਆਏਗਾ। ਜ਼ਿੰਦਗੀ ਦਾ ਹਰ ਇੱਕ ਪਲ ਚੰਗਾ ਲੱਗੇਗਾ। ਉਦੋਂ ਮਾੜੇ ਸਮੇਂ ਵਿੱਚ ਵੀ ਮੁਸਕਰਾਵਾਂਗੇ। ਕੋਈ ਸਾਨੂੰ ਕਹੇਗਾ ਤੂੰ ਚੰਗਾ ਨਹੀਂ ਲੱਗ ਰਿਹਾ, ਮੁਸਕਰਾਵਾਂਗੇ, ਚੰਗੀ ਗੱਲ ਹੈ। ਕੋਈ ਸਾਨੂੰ ਕਹੇਗਾ ਤੂੰ ਐਵੇਂ ਆ ਉਵੇਂ ਆ, ਅਸੀਂ ਫਿਰ ਵੀ ਮੁਸਕਰਾਵਾਂਗੇ, ਹਾਂ ਮੈਂ ਮੇਰੇ ਗੁਰੂ ਦਾ ਵਾਂ, ਮੇਰੇ ਗੁਰੂ ਨੂੰ ਬਹੁਤ ਚੰਗਾ ਲੱਗਦਾ ਵਾਂ। ਆਪਾਂ ਐਸਾ ਬਣਾਂਗੇ ਅਸੀਂ ਗੁਰੂ ਨੂੰ ਚੰਗੇ ਲਵਾਂਗੇ ਲੱਗਾਂਗੇ, ਫਿਰ ਦੁਨੀਆ ਦੀ ਪਰਵਾਹ ਖਤਮ, ਫਿਰ ਜ਼ਿੰਦਗੀ ਜਿਉਣ ਦਾ ਮਜ਼ਾ ਆਏਗਾ। ਉਸ ਜ਼ਿੰਦਗੀ ਨੂੰ ਜਿਉਣ ਦਾ ਮਜ਼ਾ ਸਾਨੂੰ ਚਾਹੀਦਾ ਹੈ। ਉਸ ਜ਼ਿੰਦਗੀ ਨੂੰ ਜਿਉਣਾ ਹੈ, ਕੱਟਣਾ ਨਹੀਂ। ਆਪਣੇ ਪਲ ਪਲ ਨੂੰ ਜੀਓ, ਇੱਕ ਛਿਣ ਧਿਆਣਾ ਹੈ ਬਹੁਤ ਹੈ। ਗੁਰਬਾਣੀ ਕਹਿੰਦੀ ਰੰਗ ਲਾਗਤ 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 ਹੈ, ਹੌਲੀ ਹੌਲੀ ਲੱਗਦਾ ਹੈ। ਜ਼ਿੰਦਗੀ ਵਿੱਚ ਆਨੰਦ ਹੌਲੀ ਹੌਲੀ ਆਏਗਾ। ਹੈ ਹਨੇਰਾ ਭਰੀ ਜ਼ਿੰਦਗੀ ਮੁਸਕਰਾਹਟ ਨਾਲ ਜਦੋਂ ਚਹਿਚੇਗੀ, ਉਦੋਂ ਇਹ ਬੇਰੰਗੀ ਜ਼ਿੰਦਗੀ ਵਿੱਚ ਰੰਗ ਭਰੇ ਜਾਣਗੇ। ਗੁਰਮਤ ਨੂੰ ਸਮਝੀਏ, ਗੁਰਬਾਣੀ ਨੂੰ ਸਮਝੀਏ, ਗੁਰੂ ਵਾਲੇ ਬਣੀਏ, ਆਪਣੇ ਆਪ ਨਾਲ ਪਿਆਰ ਕਰੀਏ, ਆਪਣੇ ਆਸ-ਪਾਸ ਨਾਲ ਪਿਆਰ, ਕੁਦਰਤ ਨਾਲ ਪਿਆਰ, ਰੱਬ ਨਾਲ ਪਿਆਰ ਕਰੀਏ, ਗੁਰੂ ਨਾਲ ਪਿਆਰ ਕਰੀਏ, ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਮੰਨੀਏ। ਸਮਾਂ ਘੱਟ ਹੈ, ਇੰਨਾ ਕੁ ਕਹਿ ਕੇ ਮਾਫੀ ਦੇ ਜਾਚਕ ਹਾਂ।
ਅਗਲੀ ਗੱਲ ਅਗਲੇ ਹਫਤੇ। ਸੋ ਦਾਸ ਦੀਆਂ ਗੱਲਾਂ ਨਾਲ ਜੇ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੀ ਜਾਂ ਮੇਰੇ ਤੋਂ ਜ਼ਿਆਦਾ ਆਵਾਜ਼ ਤੁਹਾਡੀ ਆਣੀ ਚਾਹੀਦੀ ਏ, ਤੇ ਅਗਰ ਵਿਚਾਰਾ ਕਰਦਿਆਂ ਕਿਸੇ ਤਰੀਕੇ ਦੀ ਕੋਈ ਭੁੱਲ ਚੁੱਕ ਹੋਈ, ਦਾਸ ਹੱਥ ਜੋੜ ਕੇ ਮਾਫੀ ਦਾ ਜਾਚਕ ਹੈ। ਫਤਿਹ ਦੀ ਸਾਂਝ ਪਾਓ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।